ਤਿਲੇਂ ਦੇਂਡੀ ਕਾਚਨਾ ਇਮੀਜੇਟਲੀਏ ਕੋਈ ਮੇਰੀ ਮਜਬੂਰੀ ਮੈਨੂੰ ਸ਼ੇਤੀ ਦੇ ਡਰਾਈਵਰੀ ਸਿਖਾ ਮੈਂ ਹਜ਼ਾਰ ਜਨਮ ਲੈ ਕੇ ਵੀ ਪੰਜਾਬੀਅਤ ਦਾ ਪੰਜਾਬੀਆਂ ਦਾ ਦੇਣ ਨਹੀਂ ਦੇ ਸਕਿਆ ਮੈਂ ਗਲੀਆਂ ਦਾ ਰੂੜਾ ਕੂੜਾ ਮਹਿਲ ਚੜਾਇਆ ਸਾਈਆਂ ਮੈਂ ਪੰਜਾਬੀ ਮਾਂ ਬੋਲੀ ਦਾ ਇੱਕ ਨਿਮਾਣਾ ਜਿਹਾ ਸੇਵਾਦਾਰ ਪੰਜਾਬੀ ਮਿਊਜ਼ਿਕ ਇੰਡਸਟਰੀ ਦੀ ਮਹਾਨ ਬਿਲਡਿੰਗ ਦਾ ਇੱਕ ਨਿੱਕਾ ਜਿਹਾ ਮਜ਼ਦੂਰ ਸਮੁੱਚੀ ਮਾਨਵਤਾ ਦੇ ਚਰਨਾਂ ਦੀ ਧੂੜ ਗੁਰੂਆਂ ਪੀਰਾਂ ਫਕੀਰਾਂ ਰਿਸ਼ੀਆਂ ਮੁੰਨੀਆਂ ਸ਼ਹੀਦਾਂ ਯੋਧਿਆਂ ਅਵਤਾਰਾਂ ਦੀ ਧਰਤੀ ਪੰਜਾਬ ਦਾ ਜਾਇਆ ਸਤਨਾਮ ਸਾਗਰ ਮੇਰੇ ਨਾਲ ਖੜੇ ਨੇ ਪੰਜਾਬੀ ਸੰਗੀਤ ਦੀ ਇੱਕ ਮਹਾਨ ਆਵਾਜ਼ ਕੋਈ 150 ਐਲਬਮ ਦੇ ਨਾਲ 15-1600 ਗੀਤਾਂ ਗਾਣਿਆਂ ਦੇ ਨਾਲ ਪੰਜਾਬੀਆਂ ਦੀ ਸੇਵਾ ਕਰ ਚੁੱਕੀ ਆਵਾਜ਼ ਮੇਰੇ ਸਾਥੀ ਕਲਾਕਾਰ ਮੇਰੇ ਜੀਵਨ ਸਾਥੀ ਸ਼ਰਨਜੀਤ ਛੰਮੀ ਮੈਂ ਆਪਣੇ ਰੱਬ ਵਰਗੇ ਸਰੋਤਿਆਂ ਦਾ ਕੋਟਨ ਕੋਟ ਧੰਨਵਾਦ ਕਰਦਾ ਹਾਂ ਮੈਂ ਹਜ਼ਾਰ ਜਨਮ ਲੈ ਕੇ ਵੀ ਪੰਜਾਬੀਅਤ ਦਾ ਪੰਜਾਬੀਆਂ ਦਾ ਦੇਣ ਨਹੀਂ ਦੇ ਸਕ। ਅਸੀਂ ਪਿਛਲੇ 20-22 ਸਾਲਾਂ ਤੋਂ ਜਦੋਂ ਤੋਂ ਤੁਹਾਡੀ ਸੇਵਾ 'ਚ ਹਾਜ਼ਰ ਹੋਏ ਆਂ ਪੰਜਾਬੀਅਤ ਦੀ ਸੇਵਾ 'ਚ ਹਾਜ਼ਰ ਹੋਏ ਆਂ